ਪਿੱਛੇ ਵਾਲੇ ਨੇ ਜਿਹੜਾ ਗ੍ਰਨੇਡ ਕੱਢਿਆ, ਕੱਢ ਕੇ ਉਹਦਾ ਪਿੰਨ ਅਪ ਕੀਤਾ, ਪਿੰਨ ਅਪ ਕਰਕੇ ਉਹਨੇ ਗ੍ਰਨੇਡ ਜਿਹੜਾ ਆ ਉਹ ਮੰਦਿਰ ਦੇ ਉੱਪਰ ਜਿਹੜਾ ਅਟੈਕ ਕੀਤਾ ਗਿਆ।
ਕਿ ਕਿਸੇ ਨੇ ਕਹਿਣਾ ਸਿੱਖਾਂ ਨੇ ਕਰਤਾ, ਕਿਸੇ ਨੇ ਕਹਿਣਾ ਮੋਨਿਆਂ ਨੇ ਕਰਤਾ, ਮਤਲਬ ਕਿ ਇਹ ਆਪਸ ਵਿੱਚ ਲੜਾਣਗੇ। ਇਹ ਕੋਈ ਗੈਰ ਬੰਦਾ ਆਇਆ ਬਾਹਰੋਂ।
ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਆ। ਪਹਿਲੇ ਹਮਲੇ ਚੌਂਕੀਆਂ ਥਾਣਿਆਂ ਤੇ ਹੁੰਦੇ ਸੀ, ਅੱਜ ਸਾਡੇ ਮੰਦਰਾਂ ਦੇ ਹਮਲੇ ਹੋਣੇ ਸ਼ੁਰੂ ਹੋ ਗਏ ਆ।
ਮਲਬਾ ਸੀ, ਉਹ ਵੀ ਉਠਾਇਆ ਗਿਆ ਵਾ। ਅੱਗੇ ਪਰਦਾ ਕਰ ਦਿੱਤਾ ਗਿਆ ਹੈ। ਬੂਹਾ ਟੁੱਟਾ, police ਨੇ ਫੜ ਕੇ ਬੂਹਾ ਜੋੜ ਦਿੱਤਾ।
ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਸਮਾਗਮ ਚੱਲ ਰਿਹਾ ਅਤੇ ਉਸ ਚੀਜ਼ ਨੂੰ ਵੀ ਆੜ ਲੈ ਕੇ ਧਾਰਮਿਕ ਭਾਵਾਂ ਤੇ ਸੱਟ ਮਾਰੀ ਗਈ।
ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਇੱਕ ਮੰਦਰ ਦੇ ਉੱਤੇ ਗ੍ਰਨੇਡ ਹਮਲਾ ਹੋਇਆ। ਜੀ ਹਾਂ, ਦੱਸ ਦਈਏ ਕਿ ਮੰਦਰ ਦੇ ਉੱਤੇ ਇੱਕ ਬੰਬ ਧਮਾਕਾ ਹੋਇਆ ਹੈ, ਜਿੱਥੇ ਪਹਿਲਾਂ ਥਾਣਿਆਂ ਦੇ ਉੱਤੇ ਹੀ ਗ੍ਰਨੇਡ ਹਮਲਾ ਹੁੰਦਾ ਸੀ, ਥਾਣਿਆਂ ਦੇ ਉੱਤੇ ਧਮਾਕੇ ਹੁੰਦੇ ਸੀ ਔਰ ਉਸ ਤੋਂ ਬਾਅਦ ਹੁਣ ਮੰਦਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀ ਵੀਡੀਓ ਕੈਦ ਹੋਈ ਹੈ। ਵੇਖ ਸਕਦੇ ਹੋ ਕਿਸ ਤਰ੍ਹਾਂ ਦੋ ਨੌਜਵਾਨ ਮੋਟਰਸਾਈਕਲ ਦੇ ਉੱਤੇ ਆਉਂਦੇ ਨੇ, ਮੋਟਰਸਾਈਕਲ ਮੰਦਰ ਦੇ ਬਾਹਰ ਰੋਕਦੇ ਨੇ ਔਰ ਆਲਾ ਦੁਆਲਾ ਵੇਖਦੇ ਨੇ, ਕੋਈ ਉਹਨਾਂ ਨੂੰ ਵੇਖ ਤੇ ਨਹੀਂ ਰਿਹਾ। ਉਸ ਤੋਂ ਬਾਅਦ ਇੱਕ ਸ਼ਖਸ ਜੋ ਸੀ ਮੋਟਰਸਾਈਕਲ ਤੇ ਬੈਠਾ ਹੋਇਆ ਸੀ, ਉਹ ਉਤਰਦਾ ਹੈ, ਉਤਰ ਕੇ ਮੰਦਰ ਦੇ ਬਾਹਰ ਖੜ ਜਾਂਦਾ ਹੈ ਔਰ ਖੜ ਕੇ ਜੇਬ ਦੇ ਵਿੱਚੋਂ ਗ੍ਰਨੇਡ ਕੱਢਦਾ ਹੈ ਔਰ ਗ੍ਰਨੇਡ ਦੀ ਪਿੰਨ ਖਿੱਚਦਾ ਹੈ। ਪਿੰਨ ਖਿੱਚਣ ਤੋਂ ਬਾਅਦ ਮੰਦਰ ਦੇ ਉੱਤੇ ਸੁੱਟ ਦਿੰਦਾ ਹੈ, ਸੁੱਟ ਕੇ ਉੱਥੋਂ ਫਰਾਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਇੰਨਾ ਜ਼ਬਰਦਸਤ ਧਮਾਕਾ ਹੁੰਦਾ ਹੈ। ਉਸ ਦੀ ਵੀਡੀਓ ਵੀ ਨਿਕਲ ਕੇ ਸਾਹਮਣੇ ਆਈ ਹੈ, ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੀਡੀਓ ਵੇਖ ਸਕਦੇ ਹੋ। ਉਸ ਟਾਈਮ ਜਦੋਂ ਗ੍ਰਨੇਡ ਦਾ ਧਮਾਕਾ ਹੁੰਦਾ ਹੈ, ਗ੍ਰਨੇਡ ਬਲਾਸਟ ਹੁੰਦਾ ਹੈ, ਉਸ ਟਾਈਮ ਕਿੰਨਾ ਜ਼ਬਰਦਸਤ ਧਮਾਕਾ ਹੋਇਆ, ਆਲੇ ਦੁਆਲੇ ਦੇ ਲੋਕ ਵੀ ਦਹਿਲ ਜਾਂਦੇ ਨੇ। ਤਾਂ ਤਸਵੀਰਾਂ ਜੋ ਨੇ ਉਹ ਤੁਹਾਨੂੰ ਸਾਂਝੀ ਕਰ ਰਹੇ ਹਾਂ ਮੰਦਰ ਦੀਆਂ। ਅੰਮ੍ਰਿਤਸਰ ਦਾ ਮੰਦਰ ਹੈ, ਠਾਕੁਰ ਦੁਆਰਾ ਮੰਦਿਰ ਦੱਸਿਆ ਜਾ ਰਿਹਾ ਹੈ ਅੰਮ੍ਰਿਤਸਰ ਦਾ, ਜਿੱਥੇ ਮੰਦਰ ਦੇ ਉੱਤੇ ਗ੍ਰਨੇਡ ਹਮਲਾ ਆਇਆ, ਬੰਬ ਧਮਾਕਾ ਆਇਆ। ਬੀਤੀ ਰਾਤ ਦੋ ਲੋਕ ਆਉਂਦੇ ਨੇ, ਗ੍ਰਨੇਡ ਸੁੱਟ ਕੇ ਫਰਾਰ ਹੋ ਜਾਂਦੇ ਨੇ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ, ਠਾਕੁਰ ਦੁਆਰ ਮੰਦਰ ਹੈ ਅੰਮ੍ਰਿਤਸਰ ਦਾ ਔਰ ਮੰਦਰ ਦੇ ਬਨੇਰੇ ਦੇ ਉੱਤੇ ਜਿੱਥੇ ਗ੍ਰਨੇਡ ਸੁੱਟਿਆ ਗਿਆ ਸੀ, ਸਾਰਾ ਬਨੇਰਾ ਹੀ ਟੁੱਟ ਗਿਆ ਹੈ ਔਰ ਦਰਵਾਜ਼ੇ ਜੋ ਨੇ ਉਹ ਵੀ ਟੁੱਟ ਗਏ ਨੇ। ਤਾਂ ਮੌਕੇ ਦੇ ਉੱਤੇ police ਲੱਗੀ ਹੋਈ ਹੈ, police ਵੱਲੋਂ ਰਸਤੇ ਬੰਦ ਕਰ ਦਿੱਤੇ ਹੋਏ ਗਏ ਨੇ। ਮੰਦਰ ਦੇ ਅੰਦਰ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਰੋਕਿਆ ਜਾ ਰਿਹਾ ਹੈ, ਆਵਾਜਾਈ ਬੰਦ ਕਰ ਦਿੱਤੀ ਮੰਦਰ ਦੇ ਉੱਤੇ ਔਰ police ਜੋ ਹੈ ਉਹ ਆਪਣੀ ਕਾਰਵਾਈ ਕਰ ਰਹੀ ਹੈ। police ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਕੌਣ ਸ਼ਖਸ ਸੀ ਜੋ ਇਹ ਹਮਲਾ ਕਰਕੇ ਗਏ ਨੇ। ਪਰ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਤੁਸੀਂ ਵੇਖ ਸਕਦੇ ਹੋ ਕਿਸ ਕਦਰ ਖਰਾਬ ਹੋ ਚੁੱਕੀ ਹੈ ਕਿ ਆਏ ਦਿਨ ਹੀ ਕਿਤੇ ਨਾ ਕਿਤੇ ਕੋਈ ਨਾ ਕੋਈ ਹਮਲੇ ਹੁੰਦੇ ਰਹਿੰਦੇ ਨੇ। ਤਾਂ ਪਹਿਲਾਂ ਜਿੱਥੇ police ਚੌਕੀਆਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਸੀ, ਹੁਣ ਮੰਦਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਤਾਂ ਅੰਮ੍ਰਿਤਸਰ ਦੇ ਸ਼ੇਰਸ਼ਾਹ ਸੂਰੀ ਰੋਡ ਦੇ ਉੱਤੇ ਮੰਦਰ ਹੈ, ਠਾਕੁਰ ਦੁਆਰ ਮੰਦਿਰ ਦੱਸਿਆ ਜਾ ਰਿਹਾ ਹੈ। ਤਾਂ ਮੰਦਰ ਦੇ ਉੱਤੇ ਦੇਰ ਰਾਤ ਦੋ ਨੌਜਵਾਨਾਂ ਵੱਲੋਂ ਗ੍ਰਨੇਡ ਹਮਲਾ ਕੀਤਾ ਗਿਆ, ਬੰਬ ਧਮਾਕਾ ਕੀਤਾ ਗਿਆ। ਤਾਂ ਧਮਾਕੇ ਦੀ ਸੀਸੀਟੀਵੀ ਜੋ ਹੈ ਉਹ ਵੀ ਨਿਕਲ ਕੇ ਸਾਹਮਣੇ ਆਈ ਹੈ, ਉਹ ਵੀ ਵੇਖ ਸਕਦੇ ਹੋ ਤਸਵੀਰਾਂ, ਕਿਸ ਤਰੀਕੇ ਦੇ ਨਾਲ ਦੋ ਨੌਜਵਾਨ ਉੱਥੇ ਆਉਂਦੇ ਨੇ ਔਰ ਗ੍ਰਨੇਡ ਜੋ ਹੈ ਉਹ ਮੰਦਰ ਦੀ ਖਿੜਕੀ ਦੇ ਉੱਤੇ ਸੁੱਟ ਕੇ ਫਰਾਰ ਹੋ ਜਾਂਦੇ ਨੇ। ਤਾਂ ਗ੍ਰਨੇਡ ਸੁੱਟਣ ਤੋਂ ਬਾਅਦ ਇੰਨਾ ਜ਼ਬਰਦਸਤ ਧਮਾਕਾ ਹੁੰਦਾ ਹੈ। ਤਾਂ ਵੀਡੀਓ ਵੀ ਧਮਾਕੇ ਦੀ ਨਿਕਲ ਕੇ ਆਈ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ ਧਮਾਕੇ ਤੋਂ ਬਾਅਦ ਆਲੇ ਦੁਆਲੇ ਕਿਸ ਤਰ੍ਹਾਂ ਧੂੰਆਂ ਉੱਡਦਾ ਹੈ। ਤਾਂ ਮੌਕੇ ਦੇ ਉੱਤੇ police ਵੀ ਲੱਗੀ ਹੋਈ ਹੈ ਔਰ police ਵੱਲੋਂ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਔਰ police ਵੱਲੋਂ ਕਿਹਾ ਜਾ ਰਿਹਾ ਹੈ ਜਲਦ ਹੀ ਦੋਸ਼ੀਆਂ ਨੂੰ ਫੜ ਲਿੱਤਾ ਜਾਵੇਗਾ। ਤਾਂ ਇਸ ਮਾਮਲੇ ਦੇ ਵਿੱਚ ਆਲੇ ਦੁਆਲੇ ਦੇ ਰਹਿਣ ਵਾਲੇ ਲੋਕਾਂ ਦਾ ਕੀ ਕਹਿ ਰਹੇ ਹੈ ਔਰ police ਵੱਲੋਂ ਕੀ ਕਿਹਾ ਜਾ ਰਿਹਾ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਅਸੀਂ ਹਿੰਦੂ ਤੇ ਸਿੱਖ ਆਪਣੀ ਗਲੀ ਵਿੱਚ ਬੜੇ ਪਿਆਰ ਨਾਲ ਰਹਿੰਦੇ ਆ। ਇਹ ਕੋਈ ਨਜਾਇਜ਼ ਬੰਦਾ ਆ ਕੇ ਫਾਟਕ ਪਵਾਉਣਗੇ ਕਿ ਕਿਸੇ ਨੇ ਕਹਿਣਾ ਸਿੱਖਾਂ ਨੇ ਕਰਤਾ, ਕਿਸੇ ਨੇ ਕਹਿਣਾ ਮੋਨਿਆਂ ਨੇ ਕਰਤਾ, ਮਤਲਬ ਕਿ ਇਹ ਆਪਸ ਵਿੱਚ ਲੜਾਣਗੇ। ਇਹ ਕੋਈ ਗੈਰ ਬੰਦਾ ਆਇਆ ਬਾਹਰੋਂ, ਮਤਲਬ ਕਿ ਜਿਹੜਾ ਇੱਥੇ ਕੂੜਾ ਜਿਹੜਾ ਮਲਬਾ ਸੀ ਉਹ ਵੀ ਉਠਾਇਆ ਗਿਆ ਵਾ, ਅੱਗੇ ਪਰਦਾ ਕਰ ਦਿੱਤਾ ਗਿਆ, ਬੂਹਾ ਟੁੱਟਾ, police ਨੇ ਫੜ ਕੇ ਬੂਹਾ ਜੋੜ ਦਿੱਤਾ। ਇਹ ਤਾਂ ਥੋੜੀ ਕਰਨਾ ਚਾਹੀਦਾ।
ਨਹੀਂ, ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਤੁਹਾਨੂੰ ਲੱਗਦਾ?
ਹਾਂ, ਨਹੀਂ, ਫਿਰ ਐਸੇ ਮਤਲਬ ਕਿ ਖੋਲਣੇ ਚਾਹੀਦੇ, ਜੋ ਜੋ ਟੁੱਟਾ ਉਹਨੂੰ ਬੂਹੇ ਖੋਲ, ਦਰਵਾਜ਼ਾ ਵੀ ਖੋਲਣਾ ਚਾਹੀਦਾ ਵਾ।
ਹਾਂਜੀ।
ਸਹੀ ਗੱਲ ਕਹਿੰਦੇ ਆ ਕਿ ਮੰਦਰ ਦੇ ਉੱਤੇ ਪਰਦਾ ਤਾਣ ਕੇ ਤੇ ਇਹਨੂੰ ਢੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਕਿਹੜੀ ਗੱਲ?
ਇਸ ਕਰਕੇ ਸਭ ਕੁਝ ਸਾਹਮਣੇ ਆਉਣਾ ਚਾਹੀਦਾ ਕਿ ਇਹ ਸ਼ਰਾਰਤੀ ਅਨਸਰ ਇਸ ਤਰ੍ਹਾਂ ਕਿਉਂ ਕਰਦੇ ਆ, ਮਾਹੌਲ ਚਾਲ ਖਰਾਬ ਕਰਦੇ ਆ, ਠੀਕ ਹੈ, ਭਾਈਚਾਰਾ ਖਰਾਬ ਕਰਦੇ ਆ।
ਇਹ ਮਾਹੌਲ ਖਰਾਬ ਵਾਲਾ ਕਰਨ ਵਾਲਾ ਕੰਮ ਹੈਗਾ। ਹਿੰਦੂ ਸਿੱਖ ਅਸੀਂ ਸਾਰੇ ਪਿਆਰ ਨਾਲ ਰਹਿਣ ਡਏ ਆ।
ਇਸ ਕਰਕੇ ਇਹ ਨੁਕਸਾਨ ਨਹੀਂ ਹੋਣਾ ਚਾਹੀਦਾ ਕਿਸ ਤਰ੍ਹਾਂ ਦਾ ਵੀ।
ਕਾਰਨ ਕੀ ਲੱਗਦਾ ਆਂਟੀ ਜੀ, ਮੰਦਿਰ ਨੂੰ ਕਿਉਂ ਟਾਰਗੇਟ ਕੀਤਾ ਗਿਆ, ਕਾਰਨ ਕੀ ਲੱਗਦਾ?
ਇਹ ਤਾਂ ਹੁਣ ਮੰਦਰ ਵਾਲੇ ਹੀ ਦੱਸ ਸਕਦੇ ਆ।
ਮਤਲਬ ਕਿ ਸਾਨੂੰ ਤੇ ਇਹੋ ਹੀ ਲੱਗਦਾ ਕਿ ਜਿਸ ਤਰ੍ਹਾਂ ਕਹਿੰਦੇ ਸਨਾਤਨ ਧਰਮ ਆਏਗਾ, ਫਲਾਣਾ ਆਏਗਾ, ਅਸੀਂ ਤੇ ਇਹਨਾਂ ਗੱਲਾਂ 'ਚ ਇੱਥੇ ਹੈ ਹੀ ਨਹੀਂ ਵੀ ਫਲਾਣਾ ਧਰਮ। ਅਸੀਂ ਸਿੱਖ ਧਰਮ ਨੂੰ ਸਵੀਕਾਰ ਕਰਦੇ ਹਾਂ, ਗੁਰਦੁਆਰਿਆਂ 'ਚ ਜਾਂਦੇ ਹਾਂ ਔਰ ਸਾਡੇ ਸਿੱਖ ਲੋਕ ਜੋ ਮੰਦਿਰਾਂ 'ਚ ਵੀ ਜਾਂਦੇ ਆ। ਸਾਡੀ ਆਪਸ ਵਿੱਚ ਕੋਈ ਲੜਾਈ ਨਹੀਂ ਹੈਗੀ। ਇਹ ਬਗਾਨੇ ਬੰਦੇ ਫੁੱਟਾਂ ਪਾਉਣ ਆ ਰਹੇ ਇੱਥੇ, ਪਤਾ ਨਹੀਂ ਕੌਣ ਆ ਰਹੇ ਆ। ਇਹੋ ਕਰਕੇ ਅਸੀਂ ਕਹਿ ਰਹੇ ਕਿ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ। ਸਾਡੇ ਸਿੱਖ ਜਿਹੜੇ ਆ ਸਾਡੀ ਇੱਜ਼ਤ ਕਰਦੇ ਆ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਆ, ਬੜੇ ਪਿਆਰ ਨਾਲ ਗਲੀ ਮੁਹੱਲੇ 'ਚ ਰਹਿੰਦੇ ਆ। ਸਾਡਾ ਜਿੰਨੇ ਅਸੀਂ ਹਿੰਦੂ ਆ ਉਨੇ ਸਾਡੀ ਗਲੀ ਸਿੱਖ ਹੈਗੇ ਆ।
ਰਾਤ ਕਰੀਬ 12:35 40 ਦੇ ਵਜੇ ਦੇ ਕਰੀਬ, ਜੋ ਟਾਈਮਿੰਗ ਵੀਡੀਓ ਦੇ ਵਿੱਚ ਦਿਖਾਈ ਗਈ ਹੈ ਉਹਦੇ ਉਸ ਆਧਾਰ ਦੇ ਉੱਤੇ ਦੋ ਵਿਅਕਤੀ ਮੋਟਰਸਾਈਕਲ ਤੇ ਆਏ ਨੇ। ਉਹਨਾਂ ਚੋਂ ਜਿਹੜਾ ਪਿੱਛੇ ਬੈਠਾ ਸੀ ਉਹ ਮੋਟਰਸਾਈਕਲ ਤੋਂ ਉਤਰਿਆ, ਉਤਰ ਕੇ ਉਹਨੇ ਉਸ ਮੌਕੇ ਦੇ ਉੱਤੇ ਜਿਹੜਾ ਆ 2 ਮਿੰਟ ਲਈ ਸਾਡੇ ਸ਼੍ਰੀ ਠਾਕੁਰ ਦਵਾਰ ਮੰਦਿਰ ਆ ਵਾਰਡ ਨੰਬਰ 83 ਸ਼ੇਰਸ਼ਾਹ ਸੂਰੀ ਰੋਡ ਦੇ ਉੱਪਰ, ਜੋ ਸਾਡੀ ਵਾਰਡ ਦਾ ਹਿੱਸਾ ਆ, ਉਹਨਾਂ ਵੱਲੋਂ ਮੌਕੇ ਦੇ ਉੱਤੇ ਜਿਹੜਾ 2 ਮਿੰਟ ਰੇਕੀ ਕੀਤੀ ਗਈ। ਰੇਕੀ ਕਰਨ ਤੋਂ ਬਾਅਦ 'ਚ ਪਿੱਛੇ ਵਾਲੇ ਨੇ ਜਿਹੜਾ ਗ੍ਰਨੇਡ ਕੱਢਿਆ, ਕੱਢ ਕੇ ਉਹਦਾ ਪਿੰਨ ਅਪ ਕੀਤਾ, ਪਿੰਨ ਅਪ ਕਰਕੇ ਉਹਨੇ ਗ੍ਰਨੇਡ ਜਿਹੜਾ ਆ ਉਹ ਮੰਦਿਰ ਦੇ ਉੱਪਰ ਜਿਹੜਾ ਅਟੈਕ ਕੀਤਾ ਗਿਆ, ਜਿਹਦੇ ਉਸ ਧਮਾਕੇ ਦੇ ਨਾਲ, ਕਿਉਂਕਿ ਇੱਕ ਬਹੁਤ ਵੱਡਾ ਧਮਾਕਾ ਸੀਗਾ, ਉਹ ਵੀਡੀਓ ਦੇ ਵਿੱਚ ਬਲਾਸਟ ਹੁੰਦਾ ਵੀ ਦਿਖਦਾ। ਸਾਰੀ ਜਿੰਨੀ ਉਸ ਸਮੇਂ ਦੀ ਕਾਰਵਾਈ ਆ 4 3-4 ਮਿੰਟ ਦੀ, ਉਹ ਸਾਰੀ ਮੁਕੰਮਲ ਆਉਣ ਤੋਂ ਲੈ ਕੇ ਜਾਣ ਤੱਕ, ਅਟੈਕ ਕਰਨ ਤੱਕ ਵੀਡੀਓ ਦੇ ਵਿੱਚ ਦਿਖਾਈ ਦਿੰਦੀ ਆ।
ਕਾਰਨ ਕੀ ਲੱਗਦਾ ਮੰਦਿਰ ਦੇ ਉੱਤੇ ਹਮਲਾ ਕਰਨ ਦਾ?
ਧਾਰਮਿਕ ਭਾਵਨਾਵਾਂ ਦੇ ਨਾਲ ਜਿਹੜਾ ਆ ਉਹ ਸੱਟ ਮਾਰੀ ਗਈ ਆ, ਕਿਉਂਕਿ ਪੰਜਾਬ ਇੱਕ ਸ਼ਾਂਤੀ ਪਸੰਦ ਸਟੇਟ ਆ, ਹਿੰਦੂ ਸਿੱਖ ਭਾਈਚਾਰੇ ਦਾ ਪ੍ਰਤੀਕ ਆ। ਸਾਡਾ ਇਲਾਕਾ, ਸਾਡੀ ਵਾਰਡ ਦੇ ਇਲਾਕੇ ਦੇ ਜਿੰਨੇ ਇਲਾਕੇ ਨੇ ਇੱਥੇ ਸਾਰੇ ਹਿੰਦੂ ਸਿੱਖ ਪਰਿਵਾਰ ਸਾਰੇ ਪਰਿਵਾਰ ਵਾਂਗੂ ਰਹਿੰਦੇ ਨੇ। ਇਸ ਮੰਦਿਰ ਦੇ ਨਾਲ ਆਸਥਾ ਜਿਹੜੀ ਆ ਲੋਕਾਂ ਦੀ ਜੁੜੀ ਹੋਈ ਆ। ਸਵੇਰੇ ਸ਼ਾਮ ਨੂੰ ਇਲਾਕਾ ਨਿਵਾਸੀ ਇੱਥੇ ਮੰਦਿਰ ਚ ਆਉਂਦੇ ਨੇ, ਮੱਥਾ ਟੇਕਦੇ, ਪੂਜਾ ਕਰਦੇ ਨੇ। ਅਤੇ ਇਹ ਜਿਹੜੀ ਚੀਜ਼ ਆ, ਕਿਉਂਕਿ ਹੋਲੀ ਦਾ ਦਿਨ, ਹੋਲਾ ਮਹੱਲਾ ਚੱਲ ਰਿਹਾ ਪੰਜਾਬ ਦੇ ਵਿੱਚ, ਇੱਕ ਧਾਰਮਿਕ ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਸਮਾਗਮ ਚੱਲ ਰਿਹਾ ਅਤੇ ਉਸ ਚੀਜ਼ ਨੂੰ ਵੀ ਆੜ ਲੈ ਕੇ ਧਾਰਮਿਕ ਭਾਵਨਾ ਤੇ ਸੱਟ ਮਾਰੀ ਗਈ ਆ।
ਕਿਆ ਕੋਈ ਸੀਸੀਟੀਵੀ ਆਈ ਹੈ ਮੋਨ ਸਾਹਮਣੇ?
ਹਾਂਜੀ, ਬਿਲਕੁਲ ਆਈ ਆ ਜੀ।
ਔਰ ਕਿੰਨੇ ਬੰਦੇ ਨਜ਼ਰ ਆ ਰਹੇ ਹੋ?
ਉਹ 'ਚ ਦੋ ਜਣੇ ਆ ਜੀ।
police ਕੀ ਕਹਿ ਰਹੀ ਹੈ ਤਾਂ ਕਾਰਵਾਈ ਲੱਗਦਾ police ਕਾਰਵਾਈ ਕਰੇਗੀ, ਕਿਉਂਕਿ ਲਗਾਤਾਰ ਹੀ ਗੋਂਗਲੂ ਤੋਂ ਮਿੱਟੀ ਝੜੀ ਜਾਂਦੀ police ਵੱਲੋਂ।
police ਵੱਲੋਂ ਤਾਂ ਹਮੇਸ਼ਾ ਦੀ ਤਰ੍ਹਾਂ ਹੀ ਗੱਲ ਕਹੀ ਗਈ ਆ ਕਿ ਸ਼ਾਇਦ ਕੁਝ ਵੀ ਇੱਥੇ ਨਹੀਂ ਹੋਇਆ, ਕਿਉਂਕਿ ਰਾਤ ਨੂੰ ਮੈਨੂੰ ਜਿਹੜਾ ਸਾਨੂੰ ਸਵੇਰੇ ਜਦੋਂ ਇਲਾਕਾ ਨਿਵਾਸੀਆਂ ਨੇ ਦੱਸਿਆ ਤਾਂ ਅਸੀਂ ਆਣ ਕੇ ਹੁਣ ਮੌਕੇ ਤੇ ਸਾਰੀ ਗੱਲ ਨੂੰ ਵੈਰੀਫਾਈ ਕੀਤਾ, ਕਲੀਅਰ ਕੀਤਾ, ਤਾਂ ਉਹ ਦੱਸਿਆ ਗਿਆ ਕਿ ਰਾਤ ਨੂੰ police ਵੱਲੋਂ ਕਮਿਸ਼ਨਰ ਸਾਹਿਬ ਵੀ ਆਏ ਸੀ ਮੌਕੇ ਤੇ, ਆਣ ਕੇ ਉਹਨਾਂ ਵੱਲੋਂ ਸਾਰੀਆਂ ਚੀਜ਼ਾਂ ਦੀ ਸਾਂਭ ਸੰਭਾਲ ਸਮੇਟ ਦਿੱਤੀ ਗਈ ਆ। ਸਾਫ਼ ਸਫਾਈ ਕਰਾਉਣ ਤੋਂ ਬਾਅਦ ਚ ਉਹਨੂੰ ਕਲੀਨ ਅਪ ਕਰ ਦਿੱਤਾ ਗਿਆ। ਕਲੀਨ ਅਪ ਕਰਕੇ ਹੁਣ ਤੇ ਕਵਰ ਅਪ ਆਪਰੇਸ਼ਨ ਕਿਹਾ ਜਾਊਗਾ, ਹੋ ਸਕਦਾ ਕੋਈ ਹੋਰ ਹੀ ਵੱਖਰੀ ਗੱਲ ਕਹਿ ਦਿੱਤੀ ਜਾਵੇ, ਪਰ ਸ਼ੁਕਰ ਆ ਕਿ ਸਾਡੇ ਕੋਲ ਮੌਕੇ ਦੀ ਵੀਡੀਓ ਹੈਗੀ ਆ।
ਇੱਕ ਬਹੁਤ ਹੀ ਮੰਦਭਾਗੀ ਘਟਨਾ ਸ਼੍ਰੀ ਅੰਮ੍ਰਿਤਸਰ ਸਾਹਿਬ ਖੰਡਵਾਲਾ ਸ਼ੇਰਸ਼ਾਹ ਸੂਰੀ ਰੋਡ ਤੇ ਮੰਦਰ ਸ੍ਰੀ ਠਾਕੁਰ ਜੀ ਦੁਆਰਾ, ਜਿੱਥੇ ਰਾਤ 12 12:30 ਦੇ ਤਕਰੀਬਨ ਵਕਤ ਦੋ ਮੁੰਡੇ ਮੋਟਰਸਾਈਕਲ ਤੇ ਆਉਂਦੇ ਆ ਤੇ ਮੌਕੇ ਤੇ ਬੰਬ ਨਾਲ ਹਮਲਾ ਕਰਕੇ ਜਾਂਦੇ ਆ, ਜਿਸ ਨਾਲ ਮੰਦਰ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਇਸ ਬੰਬ ਧਮਾਕੇ ਨਾਲ ਇਲਾਕੇ ਦੇ ਲਗਭਗ 1 ਕਿਲੋਮੀਟਰ ਦੇ ਲੋਕਾਂ ਦੇ ਵਿੱਚ ਇਹ ਆਵਾਜ਼ ਪਾਈ ਜਾਂਦੀ ਆ। ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਆ। ਪਹਿਲੇ ਹਮਲੇ ਚੌਂਕੀਆਂ ਥਾਣਿਆਂ ਦੇ ਹੁੰਦੇ ਸੀ, ਅੱਜ ਸਾਡੇ ਮੰਦਰਾਂ ਦੇ ਹਮਲੇ ਹੋਣੇ ਸ਼ੁਰੂ ਹੋ ਗਏ ਆ, ਜਿੱਥੇ ਪੰਜਾਬ ਦੇ ਹਿੰਦੂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦੇ ਪਏ। ਪੰਜਾਬ ਦੇ ਵਿੱਚ ਆਏ ਦਿਨ ਦਹਿਸ਼ਤਗਰਦ ਜਿਹਨੂੰ ਮਰਜ਼ੀ ਗੋਲੀਆਂ ਦਾ ਨਿਸ਼ਾਨਾ ਬਣਾਉਂਦੇ ਆ, ਆਏ ਦਿਨ ਅੱਤਵਾਦੀ ਘਟਨਾਵਾਂ ਹੁੰਦੀਆਂ।
ਕਿੰਨਾ ਕੁ ਨੁਕਸਾਨ ਹੋਇਆ ਮੰਦਿਰ ਦਾ?
ਨੁਕਸਾਨ ਦੀ ਜੇ ਗੱਲ ਕਰੀਏ ਤਾਂ ਕੋਈ ਇੰਨਾ ਖਾਸ ਨੁਕਸਾਨ ਨਹੀਂ ਆ, ਪਰ ਬੰਬ ਧਮਾਕਾ ਜਿਹੜੀ ਦਹਿਸ਼ਤ ਆ ਉਹ ਸਾਡੇ ਦਿਲਾਂ ਦੇ ਵੱਜੀ ਆ। ਜੇ ਆਪਾਂ ਨੁਕਸਾਨ ਦੀ ਗੱਲ ਕਰੀਏ, ਨੁਕਸਾਨ ਤੇ ਸਿਰਫ ਬਾਹਰ ਦਾ ਲਾ ਲਓ, ਸ਼ੀਸ਼ੇ ਲਾ ਲਓ, ਦਰਵਾਜ਼ੇ ਲਗਾ ਲਓ, ਪਰ ਜਿਹੜੀ ਦਹਿਸ਼ਤ ਦਾ ਮਾਹੌਲ ਆ, ਜਿਹੜਾ ਡਰ ਦਾ ਮਾਹੌਲ ਆ, ਇਹਦਾ ਖਾਮਿਆਜਾ ਜਿਹੜੇ
ਕਾਰਨ ਕੀ ਲੱਗਦਾ ਮੰਦਿਰ ਨੂੰ ਟਾਰਗੇਟ ਕਿਉਂ ਕੀਤਾ ਜਾ ਰਿਹਾ?
ਦੇਖੋ, ਪੰਜਾਬ ਦੇ ਵਿੱਚ ਆਏ ਦਿਨ ਗਲਤ ਅਨਸਰ ਜਾਣਬੁੱਝ ਕੇ ਮਾਹੌਲ ਖਰਾਬ ਕਰਨ ਦੇ ਲਈ ਇਹ ਕੰਮ ਕਰਦੇ ਰਹਿੰਦੇ ਨੇ ਤੇ ਪ੍ਰਸ਼ਾਸਨ ਦਾ, ਸਰਕਾਰਾਂ ਦਾ ਇਹ ਫਰਜ਼ ਬਣਦਾ ਵਾ ਕਿ ਇਹਨਾਂ ਨੂੰ ਨੱਥ ਪਾਈ ਜਾਏ, ਇਹਨਾਂ ਨੂੰ ਫੜਿਆ ਜਾਵੇ, ਨਾ ਕਿ ਪ੍ਰਸ਼ਾਸਨ ਇੱਥੇ ਆ ਕੇ ਨੀਲੇ ਪਰਦੇ ਲਾ ਕੇ ਇਸ ਨੂੰ ਜਿਹੜਾ ਦਿਖਾਣ ਨਾ ਦਿਖਾਣ ਦੀ ਇਹ ਕਿਆਵਤ ਕੀਤੀ ਹੈ। ਤੁਸੀਂ ਦੇਖਿਆ ਹੋਣਾ ਜਦੋਂ ਚੌਂਕੀਆਂ ਥਾਣੇ ਤੇ ਹਮਲੇ ਹੋ ਰਹੇ ਸੀ, ਇਹ ਕਹਿ ਰਹੇ ਸੀ ਜਿਹੜਾ ਹਮਲਾ ਹੋਇਆ ਵਾ ਇਹ ਪਟਾਕੇ ਚੱਲ ਗਏ ਆ ਜਾਂ ਟਾਇਰ ਫਟ ਗਿਆ ਜਾਂ ਰੈਲੀਟਰ ਫਟ ਗਿਆ। ਸ਼ਾਇਦ ਇੱਥੇ ਵੀ ਕੁਝ ਇਸੇ ਤਰ੍ਹਾਂ ਦਾ ਹੋ ਜਾਂਦਾ ਜੇ ਸੀਸੀਟੀਵੀ ਫੁਟੇਜ ਨਾ ਹੁੰਦੀ। ਸੀਸੀਟੀਵੀ ਫੁਟੇਜ ਆ ਚੁੱਕੀ ਹੈ, ਕਲੀਅਰ ਆ ਕਿ ਬੰਬ ਮੰਦਰ ਦੇ ਉੱਪਰ ਬੰਬ ਧਮਾਕੇ ਨਾਲ ਹਮਲਾ ਕੀਤਾ ਗਿਆ ਹੈ ਤੇ ਪ੍ਰਸ਼ਾਸਨ ਵੀ ਸਾਨੂੰ ਇਹੋ ਆਸ਼ਵਾਸਨ ਦੇ ਰਿਹਾ ਹੈ ਕਿ ਜਲਦੀ ਹੀ ਦੋਸ਼ੀ ਫੜ ਲਏ ਜਾਣਗੇ। ਜੇ ਦੋਸ਼ੀ ਨਾ ਫੜੇ ਗਏ ਤੇ ਅੱਗੋਂ ਅਸੀਂ ਆਪਣਾ ਕਾਰਜ ਦੱਸਾਂਗੇ।